ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਹੁਣ ਮੇਲ ਸਕਿੱਲ ਤੇ ਅਸੀਂ ਦਿਖਾਂਗੇ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਇਸ ਸ਼ਬਦ ਨੂੰ ਕੰਪੋਜੀਸ਼ਨ ਇਸ ਤਿਆਰ ਕੀਤੀ ਹੈ ਭਾਈ ਹਰਜਿੰਦਰ ਸਿੰਘ ਜੀ ਸ਼ਿਰਨਗਰ ਵਾਲੇ ਤਾਲ ਕਿਰਵਾ ਅੱਠ ਮਾਤਰਾ ਤੇ ਇਸ ਸ਼ਬਦ ਤੋਂ ਸ਼ੁਰੂ ਕਰਨ ਤੋਂ ਪਹਿਲੇ ਅਸੀਂ ਇੱਕ ਛੋਟਾ ਜਿਹਾ ਮੰਗਲਾ ਚਾਰੀ ਕਹਿ ਸਕਦੇ ਹਾਂ ਸੇਮ ਜੋ ਸ਼ਬਦ ਅਸੀਂ ਪੜ੍ਹਨਾ ਹੈ ਉਸੇ ਨੂੰ ਹੀ ਅਸੀਂ ਬਹੁਤ ਹਲਕਾ ਜਾਂ ਸਲੋ ਸਪੀਡ ਤੇ ਪੜ੍ਹ ਗਏ ਤੇ ਉਸ ਤੋਂ ਬਾਅਦ ਸ਼ਬਦ ਸ਼ੁਰੂ ਕਰ ਸਕਦੇ ਹਾਂ ਸੋ ਆਓ ਇਸ ਨੂੰ ਦੇਖਦੇ ਹਾਂ ਆਪ ਨੂੰ ਜੇ ਅੱਛਾ ਲੱਗੇ ਤਾਂ ਇਸ ਸ਼ਬਦ ਤੋਂ ਨਾਲ ਐਡ ਕਰ ਸਕਦੇ ਹਾਂ ਆਓ ਜੀ ਦੇਖਦੇ ਹਾਂ ਇਸ ਨੂੰ ਅਲਾ ਦੁੱਖ ਪੰਜਨ

ਸਤਿ ਕੋਰ ਗਿਆਨ ਵਾਹਿਗੁਰਜੀ ਦੁਖ ਪੰਜਨ ਤੇਰਾ ਨਾਮ ਜੀ ਠੀਕ ਹੈ ਇਸ ਤਰ੍ਹਾਂ ਫਿਰ ਅਸੀਂ ਸ਼ੁਰੂ ਕਰ ਸਕਦੇ ਹਾਂ ਸ਼ਬਦ ਨਾਲ ਜੀ ਹੁਣ ਪਹਿਲੀ ਪੰਕਤੀ ਸ਼ੁਰੂ ਕਰਦੇ ਹਾਂ ਦੁਖ ਪੰਜਨ ਤੇਰਾ ਨਾਮ ਜੀ ਦੁਖ ਪੰਜਨ ਤੇਰਾ ਨਾਮ ਦੁੱਖ ਪੰਜਨ ਤੇਰਾ ਨਾਮ ਜੀ ਦੁੱਖ ਪੰਜਨ ਤੇਰਾ ਨਾਮ ਠੀਕ ਹੈ ਬੜਾ ਸੁਣੋ ਸੁਰਾ ਦੇਖ ਲੈਣਾ ਦੁੱਖ ਦੁੱਖ ਗਾ ਫਿਰਮਾ ਤਿਵਰ ਫਿਰ ਪੰਜਨ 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 ਮਾ ਤਿਵਰ ਫਿਰ नी, नी तीन बारी बजेगा पन जन ठीक है फिर तेरा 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 इस वास्ते धा फिर धा कोमल फिर मां ते गा तेरा फिर नाम जी नाम नाम गा मां बजेगा वजेगा मां है नाम ਪ ਫਿਰ ਗ ਅ ਕ ਲਾ ਨਾ ਮ ਠੀਕ ਹੈ ਜੀ ਜੀ ਆਪਣਾ ਮ ਜੀ ਜੀ ਵਾਸਤੇ ਗ ਕੋਮਲ ਫਿਰ ਦੁਖ ਪੰਜਨ ਦੇ ਨਾਮ ਦੁਖ ਦੁਖ ਸੋਰੀ ਦੁਖ ਗਾ ਕੋਮਲ ਤੇ ਗ ਦੁਖ ਪੰਜਨ ਪੰਜਨ ਰੇ ਕੋਮਲ ਗਾ ਕੋਮਲ ਤੇ ਗ ਪੰਜਨਮ ਫਿਰ ਤੇਰਾ ਤੇ ਤੇਰਾ ਤੇਰਾ ਮਾਤੀ ਵਰ ਗਾ ਫਿਰ ਗਾ ਕੋ ਬਲ ਫਿਰ ਨਾਮ ਨਾਮ ਮਾ ਇਸ ਨੂੰ ਥੋੜਾ ਦੇਖ ਲੋ ਮਾ ਬੇ ਚਾਰ ਸੁਰ ਇਕੱਠੀਆਂ ਜਣੀਆਂ ਨਾਮ ਨਾਮ ਵਾਸਤੇ ਇੱਕੋ ਹੀ ਸੁਰ ਹੈ ਗਾ ਫਿਰ ਮਾ ਵਾਸਤੇ ਗ ਗ ਗਰੇ ਠੀਕ ਹੈ ਜੀ ਨਾਮ ਜਿਹੜੇ ਨਾਲ ਸਪੀਡ ਨਹੀਂ ਵਜਾ ਸਕਦੇ ਤਾਂ ਤੇ ਉਹ ਇਦਾਂ ਕਰ ਸਕਦੇ ਨੇ ਨਾਮ ਗਾ ਰਿਓ ਜਾ ਲੈਣਾ ਕੋਮਲ ਦੋਨੋਂ ਬਜਾਇਆ ਕਿਸ ਨਾਲ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਅਗਲੀ ਪੰਕਤੀ ਦੇਖਦੇ ਹਾਂ ਜੀ ਹੁਣ ਦੇਖਦੇ ਹਾਂ ਆਠ ਪਹਿਰ ਹਰਾਦੀਏ ਆਠ ਪਹਿਰ ਮਾਰਾ ਭੀਏ ਇਸ ਨੂੰ ਦੋ ਵਾਰੀ ਬੋਲਣਾ ਹੈ आठ पहर पार्ट थोड़ा देख लो इसमें देखा अब पहले आठ पर दिए आठ पहर नी नी धा फिर धा कोमल दोनों बारी आठ नी नी आठ पहर धा फिर दो बारी धा कोमल प फिर आ रिया आरा धिया आरा आ पुरोगिया आ धा मा तिवर धा कोमल आरा धिया धिया धा ਫਿਰ ਦਾ ਕੋਲ ਠੀਕ ਹੈ ਜੀ ਫਿਰ ਦੁਬਾਰਾ ਇਸ ਨੂੰ ਹੀ ਸੇਮ ਸੁਰਾਂ ਹੀ ਵਜਾਉਣੀਆਂ ਹਨ ਸਿਰਫ ਉਸ ਤੋਂ ਬਾਅਦ ਅਰਾਧਿਆ ਇਸ ਨੂੰ ਦੇਖਦੇ ਹਾਂ ਇਹ ਦੋ ਭਾਗ ਵਿੱਚ ਚਾਰ ਇੱਕ ਵਾਰ ਚਾਰ ਸੁਰਾਂ ਇਕੱਠੀਆਂ ਵਜਣਗੀਆਂ ਇੱਕ ਵਾਰੀ ਪੰਜ ਹੁਣ ਇਹ ਦੇਖ ਲਓ ਧਾ ਕੋਮਲ ਧਾ ਫਿਰ ਧਾ ਕੋਮਲ ਤੇ ਮਾ ਤੀਵਰ ਧਾ ਦਾ ਧਾ ਮਾ ਫਿਰ ਉਸ ਤੋਂ ਬਾਅਦ ਗਮ ਗ ਗ ਰੇ ਗਮ ਗ ਗ ਰੇ ਗਾ ਫਿਰ ਮਾਤੀ ਵਰ ਫਿਰ ਗਾ ਫਿਰ ਗਾ ਕੋਮਲ ਤੇ ਰੇ ਕੋਮਲ ਉੱਪਰ ਲਿਖਿਆ ਸੁਰਾਂ ਇਸ ਲਈ ਥੋੜਾ ਜਲਦੀ ਬੋਲ ਰਿਹਾ ਤਾਂ ਕਿ ਆਪ ਨੂੰ ਉੱਥੋਂ ਦੇਖ ਕੇ ਆਰਾਮ ਨਾਲ ਕਰ ਸਕਿਓ ਸੋ ਕੋਈ ਇੰਨੀ ਦਿੱਕਤ ਵਾਲੀ ਗੱਲ ਨਹੀਂ ਸਭ ਸੁਰਾਂ ਲਿਖੀਆਂ ਹੁਣ ਅੱਗੇ ਪੂਰਨ ਸਤਗੁਰ ਗਿਆਨ ਇਸ ਨੂੰ ਦੇਖਦੇ ਹਾਂ ਪੂਰਨ ਸਤਗੁਰ ਗਿਆਨ ਠੀਕ ਹੈ ਉਸ ਨੂੰ ਪਹਿਲੇ ਦੇਖ ਲਈ ਫਿਰ ਅੱਗੇ ਦੇਖਦੇ ਆਂ ਫਿਰ ਪੂਰਨ ਰੇ ਔਰ ਗਾ ਦੋਨੋਂ ਕੋਮਲ ਹੈ ਫਿਰ ਉਸ ਤੋਂ ਬਾਅਦ ਪੂਰਨ ਪੂਰਨ ਰੇ ਗਾ ਗਾ ਪੂਰਨ ਫਿਰ ਸਤ ਗੁਰ ਚਾਰ ਭਾਗ ਵਿੱਚ ਹੈ ਸਤ ਗੁਰ ਸਤ ਗੁਰ ਮਾਤੀ ਵਰ ਦੋਵਾਰੀ ਫਿਰ ਗਾ ਤੇ ਗਾ ਕੋਮਲ ਸਤ ਗੁਰ ਗਿਆਨ ਠੀਕ ਹੈ ਜੀ ਗਾ ਫਿਰ ਗਾ ਕੋਮਲ ਫਿਰ ਰੇ ਗਾ ਰੇ ਇਹ ਪੂਰਾ ਹੀ ਕੋਮਲ ਹੈ ਦੋਨੋਂ ਰੇ ਗਾ ਰੇ ਇਕੱਠਾ ਵਜੇਗਾ ਗਿਆਨ ਠੀਕ ਹੈ ਜੀ ਉਸ ਤੋਂ ਬਾਅਦ ਫਿਰ ਪੂਰਨ ਸਤਗੁਰ ਗਿਆਨ ਇੱਕ ਵਾਰ ਫਿਰ ਬੋਲਣਾ ਹੈ ਇਸ ਨੂੰ ਦੇਖ ਲੈਣਾ ਪੂਰਨ ਸਤਗੁਰ ਗਿਆਨ ਇਸ ਦੇ ਸੁਰਾ ਦੇਖਦੇ ਹਾਂ ਪੂਰਨ ਰੇ ਗਾ ਦੋਨੋਂ ਕੋਮਲ ਹੈ ਫਿਰ ਗਾ ਪੁਰ ਹਨ ਫਿਰ ਸਤ ਗੁਰ ਧਾ ਧਾ ਕੋਮਲ ਮਾਤੀ ਉਰ ਫਿਰ ਗਾ ਕੋਮਲ ਸਤ ਗੁਰ ਫਿਰ ਗਿਆਨ ਗਿਆਨ ਕੱਡੀ ਕੋਈ ਸੋਰੇ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਦੁਖ ਪੰਜਨ ਤੇਰਾ ਨਾਮ ਜੀ ਗੁਣ ਜਿਸ ਦਾ ਪਾਠ ਹੈ ਉਸ ਨੂੰ ਦੇਖਦੇ ਹਾਂ ਪਹਿਲੇ ਸੇ ਦੇਖਾਂਗੇ पार्ट वन टू पहला तो दूसरा भाग देखते हैं फिर उस बाद देखा तीसरा चौथा पंजा आओ पहले पहला दूसरा देखिए ठीक है जी फिर एक बार देख लो और आ, पहले धा कोमल धा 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 धानी धा कोमल धा फिर धा कोमल नी फिर उसके बाद रे कोमल से नी इकट्ठा बजेगा ठीक है ऐसा हो जाएगा फिर धा नी धा धा इकट्ठा फटाक बहुत स्पीड ना हो जाना ऐसा हो जाएगा धा नी धा धा जे बजा सकते तो आप फिर सिंबल रख लो बजा के धा नी धा धा बजाने आप धा धा बजा दो आपल सिंबल हो जाएगा फिर दूसरा हम पाग ठीक है जी मा धा कोमल फिर मां धा मां तिवर इस माँ धा माँ धा नीधा नीधा कट्ठा हो जाएगा फिर धा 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 म कोमल फिर धा पहले कोमल फिर धा फिर धा, फिर धा फिर कोमल फिर मां तिवर ऊपर सुरा लिखिया आपू समझ आएगा उस वि किस तरह बजा है एक बार फिर देख लो माधा धा निधा मा धा नीधा फिर ਧਾ ਧਮ ਇਸ ਨੂੰ ਇਦਾਂ ਵਜਾਣਾ ਹੈ ਜੇ ਆਪ ਇਦਾਂ ਨਹੀਂ ਵਜਾ ਸਕਦੇ ਫਿਰ ਆਪ ਸਿੰਪਲ ਕਰ ਲੋ ਮਾਧਾ ਗਵਾਧਾ ਧਿਦਾ ਧਾਮ ਠੀਕ ਹੈ ਜੀ ਵਜਾਏਗੇ ਇਸ ਦੇ ਆਪ ਧਾ ਕੋਮਲ ਤੇ ਮਾਤੀ ਵਰਗ ਭਾਗ 3 ਚੌਥਾ ਪਹਿਲੇ ਜਿਸ ਤਰ੍ਹਾਂ ਉਹਨੇ ਵਜਾਇਆ ਉਹ ਜਦੋਂ ਫਿਰ ਬਾਅਦ ਫਿਰ ਸੁਰਾਂ ਆਸਤੇ ਆਸੇ ਦੇਖ ਲਏ फिर एक बार देख लो, ठीक है जी लोक धा फिर गा मां तिवर फिर गा फिर धा कोमल फिर मां तिवर गा इसे चाल इस तरह रहेगी ਗਮ ਗਧਾ ਮਾ ਗਾ ਫਿਰ ਉਸ ਤੋਂ ਬਾਅਦ ਗਾ ਕੋਮਲ ਗਾ ਫਿਰ ਗਾ ਕੋਮਲ ਤੇ ਰੇ ਇਹ ਸਭ ਇਕੱਠਾ ਹੀ ਬਜੇਗਾ ਗਾ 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 ਰੇ ਜਿਹੜੇ ਤਾਂ ਨਹੀਂ ਵਜਾ ਸਕਦੇ ਸਿਰਫ ਇਹ ਦੀ ਜਗਾ ਦੋ ਹੀ ਸੁਰਾਂ ਵਜਾ ਲੈਣਾ ਗਾ ਤੇ ਰੇ ਬਸ ਪਰ ਇੱਕ ਵਾਰੀ ਵਜਾ ਕੇ ਦਿਖਾਣਾ ਆਪਾਂ ਨੂੰ ਇਸ ਇਸ ਤਰ੍ਹਾਂ ਵਿੱਚ ਗਾ ਮਾ ਗਾ ਧਾ ਮਾ ਗਾ ਗਰੇ ਬਸ ਇਸ ਤਾਂ ਆਪ ਬਜਾ ਸਕਦੇ ਹੋ ਸਿੰਪਲ ਰਹੇਗਾ ਫਿਰ ਉਸ ਤੋਂ ਬਾਅਦ ਅਗਲਾ ਚੌਥਾ ਪາກ ਦੇਖਦੇ ਹਾਂ ਰੇ ਗਾ ਗਾ ਮ ਰੇ ਕੋਮਲ ਗਾ ਕੋਮਲ ਫਿਰ ਗਾ ਤੇ ਮਾ ਤਿਵਰ ਰੇ ਗਾ ਗਾ ਮ ਥੋ ਹਲਕਾਇ ਤੇ ਰੁਕਣਾ ਫਿਰ ਉਸ ਤੋਂ ਬਾਅਦ ਧਾ मा गा कटा बजेगा इस चाल गा गा मा मा गा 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 गा। इस तरह है आखिरी भाग देखते हैं हम इस आराम देखते हैं कोमल है फिर गा शुद्ध ठीक है जी रे गा गा मा मा तीव्र धा दा धा फिर धा कोमल फिर मा तीव्र फिर गा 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 इकट्ठा बजेगा ठीक है जी इसी चाल इस तरह है। रे गा गा मा धा दा मा गा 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 अब देख देखते हैं अंतरा जिद्द काटे बसे पार ब्रह्म सोई सुहावा ठाव ਜਿੱਤ ਕਟ ਉਸਤ ਮਾਰ ਗ੍ਰੂਸ ਸੁਈ ਸੁਹਾਵਾ ਥਾ ਜਿਹੜੇ ਇਹਨਾ ਉੱਚਾ ਨਹੀਂ ਗਾ ਸਕਦੇ ਉਹਨਾਂ ਵਾਸਤੇ ਜਿੱਤ ਕਟ ਉਸਤ ਪਾ ਹੁਣ ਆਪਾਂ ਉੱਪਰ ਨਹੀਂ ਗਏ تھے ਇੱਥੇ ਗਾਰੇ ਜਿੱਤ ਕਟ ਵਜਾ ਕੇ ਜਿੱਤ ਕਟ ਠੀਕ ਹੈ ਜੀ ਉਸੇ ਜਿਆਦਾ ਆਪ ਨੂੰ ਕੁਝ ਫਰਕ ਨਹੀਂ ਲੱਗਿਆ ਆਰਮਨਾਲਾ ਕਵਰ ਕਰ ਸਕਦੇ ਤਾਂ ਉਸ ਦੀ ਸੁਣਨਾ ਦੇਖਦੇ ਹਾਂ ਜਿੱਤ ਕਟ ਗਾ ਕੋਮਲ ਲੋਹਾਰੀ ਜਿੱਤ ਫਿਰ ਕਟ ਗਾ ਫਿਰ ਗਾ ਕੋਮਲ ਜਿੱਦਾਂ ਨਹੀਂ ਜਾ ਸਕਦੇ ਇੱਥੇ ਹੀ ਜਿੱਤ ਕੱਟ ਇਕੱਠਾ ਇਤੇ ਠੀਕ ਹੈ ਜੀ ਵਸ ਵਸ ਰੇ ਕੋਮਲ ਇਹ ਪੂਰਾ ਤਾਰ ਸਭ ਤੱਕ ਚੱਲ ਰਿਹਾ ਹੁਣ ਗਾ ਵੀ ਰੇ ਵੀ ਉੱਪਰ ਲਿਖਿਆ ਸੁਰਾ ਆਪ ਨੂੰ ਇਤਨਾ ਪ੍ਰੋਬਲਮ ਨਹੀਂ ਆਈ ਵਸ ਰੇ ਕੋਮਲ ਨੀ ਫਿਰ ਰੇ ਕੋਮਲ ਫਿਰ ਪਾ रे धा नी गा कोमल तार सब तक भी ठीक है जी फिर सोई सुहावा तार सोई सोई सुहावा सोई पहले देख लो फिर एक बारी गा कोमल तो गा जेड़े नहीं जा सकते उ गा सोई इत सोई तो जेड़े पूरे जा सकते सोई ठीक है जी इतना ही ज़्यादा कोई डिफरेंस नहीं आएगा अपना थोड़ा मैनेज कर सकते ਸੁਹਾਣਾ ਗਾ ਰੇ ਨੀ ਗਾ ਕੋਮਲ ਰੇ ਨੀ ਸੁਹਾਵਾ ਸੁਹਾਣਾ ਫਿਰਵਾ ਸੁਹਾਣਵਾ ਰੇ ਕੋਮਲ ਤੇ ਨੀ ਰੇ ਨੀ ਸੁਹਾਣਾ ਹੋ ਠੀਕ ਹੈ ਜੀ ਥਾ ਥਾ ਵਾਸਤੇ ਨੀ ਫਿਰ ਉਸ ਤੋਂ ਬਾਅਦ ਇੱਕ 뮤జిక్ ਦਾ ਪੀਸ ਦੇਣਾ ਇਹ ਵਿੱਚ ਹਾਂ ਜੀ ਪਰ ਫਿਰ ਕਰੋ ਜਾ ਕੇ ਰੱਖਣਾ से देख देखते गा कोमल फिर गा फिर गा कोमल फिर रे नी आ, रे भी कोमल है फिर रे नी रे ठीक है गा गा रे रे नी रे, फिर धा धा नी ધા ਫਿਰ ਧਾ ਕੋਮਲ ਫਿਰਨੀ ਇਸ ਦੀ 40 ਤਰ੍ਹਾਂ ਰਹਿ ਗਈ ਆਪ ਦੇਖ ਲੈਣਾ ਠੀਕ ਹੈ ਜੀ ਉਸ ਤੋਂ ਬਾਅਦ ਦੇਖਦੇ ਹਾਂ ਹੁਣ ਅੰਤਰੇ ਦਾ ਅਗਲਾ ਪੰਕਤੀ ਜਮ ਕੰਕਰ ਨੇੜ ਨਾ ਆਵੇ ਰਸਨਾ ਹਰ ਗੁਣ ਗਾਓ ਇਹ ਬਿਲਕੁਲ ਸੇਮ ਹੀ ਹੈ ਜੀਆਂ ਸੁਰਾਂ ਜੋ ਅਸੀਂ ਹੁਣ ਕੀਤਾ ਹੈ ਜਿਤ ਘਟ ਬਸੇ 파ਰ ਬ੍ਰਮ ਸੋਈ ਸਵਾਤਾ ਆ ਉਸ ਨੂੰ ਗਾਇਨ ਕਰਕੇ ਦੇਖ ਲੈਣੇ ਆ ਇਸ ਨੂੰ ਨੇ ਸੁਰਾ ਆਲਰੇਡੀ ਲਿਖ ਦਿੱਤੀਆਂ ਹਨ ਇੱਥੇ ऊपर तो आप उसमें देख सकते हो तो आपू बिल्कुल समझ जाएगा क्योंकि सेम ही सुरन सो so, अगला भाग जो रसना हर गुण गाओ दोबारा बोलना है उसनों अर देख लागे इस ठीक है जी फिर उसके बाद रसना हर गुण गाओ दोबारा बोलना है जो वापस ਸਥਾਈ ਤੱਕ ਪਹੁੰਚਣ ਲਈ ਉਸ ਨੂੰ ਦੇਖ ਲੈਣਾ ਹਾਂ ਜੀ ਰਸਨਾ ਹਰ ਗੁਣ ਗਾਓ ਇਸ ਨੂੰ ਪਹਿਲੇ ਹੁਣ ਸੁਰਾਂ ਦੇਖ ਲੈਣਾ ਰਸਨਾ ਮਾਤੀਵਰ ਤੇ ਨੀ ਨੀ ਰਸਨਾ ਫਿਰ ਹਰ ਗੁਣ ਹਾ ਹਰ ਗੁਣ ਧਾ ਧਾ ਕੋਮਲ ਮਾਤੀਵਰ ਤੇ ਗਾ ਹਰ ਗੁਣ ਫਿਰ ਗਾਓ ਗਾਓ ਇਸ ਨੂੰ ਗਾ ਮ ਕਠਾ ਵਜਣਾ ਮਾਂ ਤਿਵਰ ਫਿਰ ਗ ਗ ਕਠਾ ਵਜੇਗਾ ਗਾਓ ਠੀਕ ਹੈ ਜੀ ਫਿਰ ਉਸ ਤੋਂ ਬਾਅਦ ਦੁੱਖ ਉਦੁਖ ਕੰਜਨ ਤੇਰਾ ਨਾਮ ਦੁੱਖ ਕੰਜਨ ਤੇਰਾ ਨਾਮ ਦੁੱਖ ਪੰਜਨ ਤੇਰਾ ਨਾਮ ਜੀ ਦੁੱਖ ਪੰਜਨ ਤੇਰਾ ਨਾਮ ਸੋ ਇਥੇ ਟੋਡਲ this ਮਾਪਦੀ ਹੁੰਦੀ ਆ ਜੀ ਸੋ ਆਪ ਨੂੰ ਕੋਈ ਦਿੱਕਤ ਆਵੇ ਤਾਂ ਕਮੈਂਟ ਕਰ ਦੇਣਾ ਹੋਰ ਜਿਨ੍ਹਾਂ ਨੂੰ ਬਹੁਤ ਅਰਜੈਂਟ ਕੋਈ ਸ਼ਬਦ ਚਾਹੀਦੇ ਹੋਣ ਤਾਂ WhatsApp ਤੇ ਆ ਮੈਸੇਜ ਕਰ ਸਕਦੇ ਹੋ ਫਿਰ ਆਪ ਨੂੰ ਉੱਥੋਂ ਹੀ ਭੇਜ ਸਕਦੇ ਕਿਉਂਕਿ ਹੁਣ ਇੱਥੇ ਆਲਮੋਸਟ 300 ਦੇ ਕਰੀਬ ਸ਼ਬਦ ਹਨ ਜਿਹੜੇ ਅਪਲੋਡ ਕਰਨੇ ਹਨ ਸੋ ਆਪ ਦਾ ਨੰਬਰ ਕਾਫੀ ਟਾਈਮ 바ਦੀ ਲੱਗੇਗਾ ਤੋਂ ਇਸ ਤੋਂ ਸਾਲ 2 ਸਾਲ ਵੀ ਲੱਗ ਸਕਦੇ ਹਨ ਸੋ ਜਿਨ੍ਹਾਂ ਨੂੰ ਬਹੁਤੀ ਅਰਜੈਂਟ ਹੈ ਫਿਰ ਉਹਨਾਂ ਨੂੰ WhatsApp ਤੇ ਹੀ ਕੁਝ ਅਰੇਂਜਮੈਂਟ ਕਰ ਰਹੇ ਹਨ ਤਾਂ ਆਪ ਕੋ ਉੱਥੇ ਹੀ ਮੈਸੇਜ ਕਰ ਦੇਣਾ ਫਿਰ ਆਪ ਨੂੰ ਡਾਇਰੈਕਟਲੀ ਵੀਡੀਓ ਬਣਾ ਕੇ ਭੇਜੀਤੀ ਜਾਏਗੀ ਸੋ ਇਥੇ ਟੋਟਲ ਇਸ ਮਾਪ ਤੇ ਹੁੰਦੀ ਹੈ ਤੇ ਉਸ ਜਣ ਅਸੀ ਸੜੀਆਂ ਜਿਉਹ ਉਹ ਐਸਐਸਬੀ ਸਮੇਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ